ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer Ghuman. ਹੋਰ ਸੁਣਾਓ, ਤੁਸੀਂ ਸਾਰੇ ਜਣੇ ਕਿਵੇਂ ਹੋ? ਠੀਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਚੱਲੀਏ ਫਿਰ ਅੱਜ ਦੀ ਬਲੌਗ ਦੀ ਆਪਾਂ ਸਟਾਰਟਿੰਗ ਕਰਦੇ ਹਾਂ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਅਗਰ ਆਪਣੀ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਨਾ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਤੇ ਮੈਨੂੰ ਪਿਆਰਾ ਜਿਹਾ ਕਮੈਂਟ ਜ਼ਰੂਰ ਛੱਡ ਕੇ ਜਾਇਆ ਕਰੋ ਤਾਂ ਕਿ ਮੈਨੂੰ ਵੀ ਹੌਸਲਾ ਅਫਜ਼ਾਈ ਹੋਵੇ। ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ, ਠੀਕ ਹੈ, ਇਹਦੇ ਬਾਰੇ ਜ਼ਰੂਰ ਦੱਸਿਆ ਕਰੋ, ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੱਲੀਏ ਫਿਰ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਜਿੰਨੇ ਵੀ ਮੇਰੇ ਪੁਰਾਣੇ ਸਬਸਕ੍ਰਾਈਬਰ, ਉਹਨਾਂ ਨੂੰ ਤਾਂ ਮੇਰੀ ਲਾਈਫ ਸਟਾਈਲ ਬਾਰੇ, ਮੇਰੇ ਡੇਲੀ ਦੇ ਕੰਮਾਂ ਕਾਰਾਂ ਬਾਰੇ ਪਤਾ ਹੀ ਹੋਣਾ, ਬਟ ਉਹਦੇ ਨਾਲ ਹੀ ਜਿੰਨੇ ਮੇਰੇ ਨਵੇਂ ਸਬਸਕ੍ਰਾਈਬਰ, ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਪਤਾ ਹੀ ਨਹੀਂ ਹੋਣੀਆਂ ਵੀ ਮੈਂ ਕਿਸੇ ਤਰ੍ਹਾਂ ਆਪਣਾ ਘਰ ਜਿਹੜਾ ਮੈਨੇਜ ਕਰਦੀ ਹਾਂ ਅਤੇ ਆਪਣੀ ਹੈਲਥ ਕੇਅਰ ਕਿਵੇਂ ਕਰਦੀ ਹਾਂ, ਆਪਣੇ ਆਪ ਨੂੰ ਫਿੱਟ ਕਿਵੇਂ ਰੱਖਦੀ ਹਾਂ। ਅਤੇ ਆਪਣੀ ਹੈਲਥ ਦਾ ਧਿਆਨ ਰੱਖਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਮੇਨ ਗੱਲ ਹੈ ਆਪਣੀ। ਜੇ ਆਪਾਂ ਸਹੀ ਹੋਵਾਂਗੇ, ਮਤਲਬ ਆਪਣੀ ਸਿਹਤ ਵਧੀਆ ਹੋਏਗੀ, ਫਿਰ ਆਪਾਂ ਕੰਮਕਾਜ ਵਧੀਆ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰ ਦਿੰਦੀ ਹਾਂ ਕਿ ਮੈਂ ਕੋਈ ਮੋਟੀਵੇਸ਼ਨਲ ਸਪੀਕਰ ਨਹੀਂ ਹਾਂ, ਸਿਰਫ ਆਪਣੀਆਂ ਗਲਤੀਆਂ ਦੇ ਨਾਲ ਆਪਣੇ ਆਪ ਨੂੰ ਪਹਿਲਾਂ ਨਾਲੋਂ ਬਿਹਤਰ ਬਣਾਇਆ। ਮੈਂ ਆਪਣੀਆਂ ਹੀ ਗਲਤੀਆਂ ਤੋਂ ਸਿੱਖਿਆ, ਬਹੁਤ ਕੁਝ ਸਿੱਖਿਆ ਆਪਣੀਆਂ ਗਲਤੀਆਂ ਤੋਂ, ਜੇ ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਨੇ। ਐਜ਼ ਅ ਹਾਊਸ ਵਾਈਫ ਮੈਂ ਜੋ ਗਲਤੀ ਕਰਦੀ ਸੀ, ਬੱਚਿਆਂ ਦੀ ਕੇਅਰ ਕਰੀਏ ਹੈ ਨਾ, ਵੀ ਹਸਬੈਂਡ ਦੀ ਕੇਅਰ ਕਰੀਏ, ਬਸ ਇੰਨਾ ਮਤਲਬ ਹੈ ਨਾ, ਫੈਮਿਲੀ ਵੱਲ ਧਿਆਨ ਧਿਆਨ ਦਈਏ ਥੋੜ੍ਹਾ ਜ਼ਿਆਦਾ, ਵੀ ਆਪਣੇ ਵੱਲ ਕੋਈ ਵੀ ਧਿਆਨ ਨਾ ਦਈਏ ਹੈ ਨਾ, ਆਪਣੀ ਕੋਈ ਫਿਕਰ ਨਹੀਂ ਆਪਾਂ ਹੈ ਨਾ, ਆਪਣੀ ਹੈਲਥ ਦੇ ਇਸ਼ੂਜ਼। ਇਸ ਕਰਕੇ ਮੈਂ ਹੁਣ ਥੋੜ੍ਹਾ ਆਪਣੇ ਵੱਲ ਵੀ ਧਿਆਨ ਦੇਣਾ ਸ਼ੁਰੂ ਕੀਤਾ। ਸਵੇਰੇ ਮੈਂ ਛੇ ਵਜੇ ਉੱਠ ਕੇ ਫੇਸ ਵਾਸ਼ ਕਰਕੇ, ਫਰੈਸ਼ ਹੋ ਕੇ, ਆਪਣੇ ਆਪ ਨੂੰ ਵੈਲ ਡਰੈਸਡ ਬਣਾ ਕੇ, ਮਤਲਬ ਵਧੀਆ ਨਾ ਬਣ ਕੇ, ਇਸ ਤੋਂ ਬਾਅਦ ਮੈਂ ਫਿਰ ਚਾਹ ਵਗੈਰਾ ਪੀ ਕੇ ਆ ਗਈ ਸੀ ਰੂਮ ਦੇ ਵਿੱਚ। ਅਤੇ ਫਿਰ ਮੈਂ ਕੁਝ ਦਿਨਾਂ ਤੋਂ ਹੈਬਿਟ ਪਾਈ ਆ ਕਿ ਮੈਂ ਚਾਹ ਨਾਲ ਬਾਸੀ ਰੋਟੀ ਖਾਣੀ ਸ਼ੁਰੂ ਕੀਤੀ ਆ। ਅਤੇ ਕਿਉਂਕਿ ਜਦੋਂ ਮੈਂ ਉਹ ਸਵੇਰੇ ਉੱਠਦੀ ਨਾ, ਮੈਨੂੰ ਮੇਰੇ ਕਦੇ ਸਿਰ ਦਰਦ ਹੁੰਦਾ ਸੀਗਾ, ਕਦੇ ਵੀਕਨੈਸ ਫੀਲ ਹੁੰਦੀ ਸੀ। ਇਸ ਕਰਕੇ ਮੇਰੇ ਕਿਸੇ ਨੋਨ ਨੇ ਮੈਨੂੰ ਦੱਸਿਆ ਕਿ ਬਾਸੀ ਰੋਟੀ ਖਾਣ ਦੇ ਬਹੁਤ ਜ਼ਿਆਦਾ ਫਾਇਦੇ ਨੇ, ਵੀ ਤੈਨੂੰ ਵਧੀਆ ਲੱਗੂਗਾ, ਤੂੰ ਇੱਕ ਵਾਰ ਟਰਾਈ ਕਰਕੇ ਦੇਖ। ਪਹਿਲਾਂ ਤਾਂ ਮੈਨੂੰ ਬਹੁਤ ਝਿਜਕ ਹੋਈ।
ਫਿਰ ਮੈਂ ਇੱਕ ਦਿਨ ਖਾ ਕੇ ਦੇਖੀ, ਪਹਿਲੇ ਦਿਨ ਥੋੜ੍ਹਾ ਔਖਾ ਲੱਗਿਆ ਅਤੇ ਥੋੜ੍ਹੇ ਦਿਨਾਂ ਤੱਕ ਹੈਬਿਟ ਪੈ ਗਈ ਅਤੇ ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਇਹਦੇ ਨਾਲ ਆਪਣੇ ਬੋਡੀ ਨੂੰ ਵੀਕਨੈਸ ਨਹੀਂ ਫੀਲ ਹੁੰਦੀ, ਠੀਕ ਹੈ। ਇਹਦੇ ਨਾਲ ਆਪਾਂ ਨੂੰ ਫਾਈਬਰ ਮਿਲਦਾ, ਠੀਕ ਹੈ। ਇਹਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਮਤਲਬ ਐਨਰਜੀ ਮਿਲਦੀ ਹੈ, ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ ਕਰਦਾ ਅਤੇ ਨਾਲ ਹੀ ਬਾਸੀ ਰੋਟੀ ਦੇ ਵਿੱਚ ਪ੍ਰੋਟੀਨ, ਵਿਟਾਮਿਨ, ਕੈਲਸ਼ੀਅਮ ਹੁੰਦਾ, ਇਸ ਕਰਕੇ ਮੈਂ ਇਸ ਨੂੰ ਖਾਣ ਲੱਗੀ। ਮੈਨੂੰ ਤਾਂ ਚਾਹ ਨਾਲ ਖਾਣਾ ਵਧੀਆ ਲੱਗਦਾ ਇਹਨੂੰ, ਪਰ ਜੇ ਦੁੱਧ ਨਾਲ ਜ਼ਿਆਦਾ ਖਾਈਏ ਨਾ, ਫਿਰ ਇਹਦੇ ਨਾਲ ਸ਼ੂਗਰ ਲੈਵਲ ਕੰਟਰੋਲ ਰਹਿੰਦਾ। ਇਸ ਕਰਕੇ ਮੈਂ ਸੋਚਿਆ ਕਿਉਂ ਨਾ ਖਾ ਕੇ ਦੇਖਿਆ ਜਾਵੇ। ਪਹਿਲਾਂ ਆਪਾਂ ਟਰਾਈ ਕਰਦੇ ਹਾਂ, ਫਿਰ ਆਪਾਂ ਆਪਣੀ ਫੈਮਿਲੀ ਦੇ ਨਾਲ ਸ਼ੇਅਰ ਕਰਾਂਗੇ। ਇਸ ਨੂੰ ਖਾਣ ਤੋਂ ਬਾਅਦ ਮੇਰੀ ਜਿਹੜੀ ਬਾਡੀ ਹੈ, ਠੀਕ ਹੈ, ਉਹਦੇ ਵਿੱਚ ਐਨਰਜੀ ਆ ਜਾਂਦੀ ਹੈ। ਵਧੀਆ ਲੱਗਦਾ ਮੈਨੂੰ ਆਪਦੀ ਮਤਲਬ ਰੋਟੀ ਵਗੈਰਾ ਖਾਣ ਤੋਂ ਬਾਅਦ, ਬਾਸੀ ਰੋਟੀ ਖਾਣ ਤੋਂ ਬਾਅਦ। ਇੰਨਾ ਕੋਈ ਔਖਾ ਨਹੀਂ ਹੈਗਾ, ਪਹਿਲੇ ਦੋ ਤਿੰਨ ਦਿਨ ਔਖਾ ਲੱਗਦਾ, ਉਸ ਤੋਂ ਬਾਅਦ ਨਹੀਂ। ਇਹ ਮੇਰਾ ਸਭ ਤੋਂ ਮਤਲਬ ਮੈਨੂੰ ਵਧੀਆ ਲੱਗੀ ਵੀ ਮੈਂ ਤੁਹਾਡੇ ਨਾਲ ਚੀਜ਼ ਸ਼ੇਅਰ ਕਰਾਂ, ਇਸ ਕਰਕੇ ਮੈਂ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕੀਤੀ ਆ। ਤੁਸੀਂ ਵੀ ਟਰਾਈ ਕਰਕੇ ਦੇਖੋ, ਬਹੁਤ ਜ਼ਿਆਦਾ ਫਾਇਦੇ ਮਿਲਣਗੇ ਇਸ ਦੇ ਤੁਹਾਨੂੰ।
ਹਾਂਜੀ ਫੈਮਿਲੀ, ਚਾਹ ਵਗੈਰਾ ਪੀ ਕੇ ਮੈਂ ਲੱਗੀ ਸੀ ਆਪਣੇ ਕੰਮਾਂ ਕਾਰਾਂ 'ਤੇ। ਅੱਜ ਦਾ ਸਭ ਤੋਂ ਪਹਿਲਾ ਕੰਮ ਸੀ ਮੇਰਾ ਕੱਪੜਿਆਂ ਨੂੰ ਜੋੜਨ ਦਾ। ਕੱਪੜੇ ਨਾ ਦੋ ਤਿੰਨ ਦਿਨਾਂ ਦੇ ਇਕੱਠੇ ਹੋਏ ਪਏ ਸੀਗੇ ਜੋੜਨ ਲਈ, ਅਤੇ ਫਿਰ ਮੈਂ ਹੁਣ ਨਾ ਕੁਛ ਦਿਨਾਂ ਤੋਂ ਜਿਸ ਦਿਨ ਦਾ ਸੀਜ਼ਨ ਚੱਲਿਆ ਕਣਕਾਂ ਦਾ, ਅਤੇ ਫਿਰ ਮੈਂ ਅੰਦਰ ਹੀ ਪਾ ਦਿੰਦੀ ਹਾਂ, ਕਿਉਂਕਿ ਫਿਰ ਨਾ ਜੇ ਉੱਪਰ ਪਾਉਂਦੇ ਹਾਂ ਛੱਤ 'ਤੇ ਫਿਰ ਡਸਟ ਜਿਹੀ ਪੈ ਜਾਂਦੀ ਹੈ ਕੱਪੜਿਆਂ 'ਤੇ, ਤਾਂ ਕਰਕੇ ਫਿਰ ਦੁਬਾਰਾ ਵਾਸ਼ ਕਰਨ ਵਾਲੇ ਹੋ ਜਾਂਦੇ। ਇਸ ਕਰਕੇ ਫਿਰ ਮੈਂ ਉਹਨਾਂ ਪੱਖੇ ਥੱਲੇ ਹੀ ਪਾ ਦਿੰਦੀ ਹਾਂ। ਚਲੋ ਜਦੋਂ ਸੁੱਕ ਜਾਂਦੇ ਨੇ, ਆਪਾਂ ਨੈਕਸਟ ਡੇ ਇਹਨਾਂ ਨੂੰ ਜੋੜ ਕੇ ਰੱਖ ਦਿੰਦੇ ਹਾਂ। ਅਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀ ਜੀ, ਹਾਂਜੀ, ਇੱਥੇ ਆਪਾਂ ਝਾੜੂ ਲਾਉਣ ਲੱਗ ਗਈ ਸੀ ਮੈਂ ਇੱਥੇ। ਅਤੇ ਝਾੜੂ ਵਾਲਾ ਕੰਮ ਮੈਨੂੰ ਸਭ ਤੋਂ ਵੱਡਾ ਲੱਗਦਾ, ਕਿਉਂਕਿ ਦੇਖੋ ਨਾ ਪੂਰੇ ਕਮਰੇ ਨੂੰ ਕਲੀਨ ਕਰਨਾ, ਕੁਛ ਤਾਂ ਹੁਣ ਆਹ ਕਣਕਾਂ ਕਰਕੇ ਬਹੁਤ ਜ਼ਿਆਦਾ ਡਸਟ ਆਉਂਦੀ ਹੈ। ਦੇਖੋ ਨਾਲੇ ਬਰਾਂਡੇ ਦੇ ਵਿੱਚ ਜਾਲੀ ਲੱਗੀ ਹੋਈ ਹੈ, ਫਿਰ ਵੀ ਇੰਨੀ ਡਸਟ ਆਉਂਦੀ ਹੈ ਨਾ ਡੇਲੀ ਡੇਲੀ ਹੈ ਨਾ। ਕਦੇ ਸੋਫਾ ਇੱਧਰ ਉੱਧਰ ਕਰਕੇ ਸਫਾਈ ਕਰਨੀ ਵੀ ਔਖੀ ਹੋ ਜਾਂਦੀ ਹੈ, ਕਾਫੀ ਜ਼ਿਆਦਾ ਡਸਟ ਪੈਣ ਲੱਗ ਗਈ ਹੁਣ। ਫਿਰ ਇਹ ਹੁੰਦਾ ਵੀ ਚਲੋ ਆਪਾਂ ਆਪਣਾ ਕੰਮ ਹੈ ਨਾ ਕਰ ਹੀ ਲੈਂਦੇ ਹਾਂ, ਵੀ ਵਧੀਆ ਲੱਗਦਾ। ਕਈ ਵਾਰ ਇਹ ਹੁੰਦਾ ਨਾ, ਜਿਸ ਦਿਨ ਆਪਾਂ ਕੋਈ ਕੰਮ ਨਹੀਂ ਕਰਦੇ, ਉਸ ਦਿਨ ਕੋਈ ਨਾ ਕੋਈ ਰਿਲੇਟਿਵ ਪੱਕਾ ਹੀ ਆਉਂਦਾ। ਇਹ ਚੀਜ਼ ਪੱਕੀ ਪਰਫੈਕਟ ਹੈ, ਮੈਂ ਬਹੁਤ ਵਾਰ ਨੋਟਿਸ ਕੀਤਾ। ਜਿਸ ਦਿਨ ਮੈਂ ਪੋਚਾ ਨਹੀਂ ਲਗਾਉਂਦੀ, ਛੱਡ ਦਿੰਦੀ ਹਾਂ ਵੀ ਚਲੋ ਕੁਛ ਨਹੀਂ ਹੁੰਦਾ ਵੀ ਅੱਜ ਵਧੀਆ ਪਿਆ, ਉਸ ਦਿਨ ਕੋਈ ਨਾ ਕੋਈ ਆਉਂਦਾ ਹੀ ਆਉਂਦਾ ਹੁੰਦਾ। ਮੈਂ ਮੋਸਟਲੀ ਇਹ ਚੀਜ਼ ਦੇਖੀ ਆ। ਇਸ ਕਰਕੇ ਮੈਂ ਹੈਬਿਟ ਬਣਾ ਚੁੱਕੀ ਹਾਂ ਵੀ ਹੁਣ ਆਪਾਂ ਆਪਣਾ ਡੇਲੀ ਦਾ ਕੰਮ ਹੈ ਜਿਹੜਾ ਡੇਲੀ ਹੀ ਕਰਾਂਗੇ। ਕੁਛ ਨਹੀਂ ਹੁੰਦਾ ਹੈਗਾ, ਦੇਖੋ ਐਕਸਰਸਾਈਜ਼ ਹੋ ਜਾਂਦੀ ਹੈ, ਆਪਾਂ ਐਕਸਰਸਾਈਜ਼ ਕਰਦੇ ਨਹੀਂ, ਚਲੋ ਬੈਠ ਕੇ ਆਪਾਂ ਨਾ ਪੋਚਾ ਲਾਉਂਦੇ ਹਾਂ, ਉਹਦੇ ਨਾਲ ਵੀ ਬਹੁਤ ਜਿਹੜਾ weight loss ਦੇ ਵਿੱਚ ਹੈ ਨਾ ਬਹੁਤ ਜ਼ਿਆਦਾ ਫਰਕ ਹੋ ਹੁੰਦਾ ਆ ਅਤੇ ਫਰਕ ਪੈ ਜਾਂਦਾ ਹੈ ਆਪਣੀ ਬੋਡੀ ਦੇ ਲਈ, ਇੱਕ ਇੱਕ ਤਰ੍ਹਾਂ ਦੀ ਐਕਸਰਸਾਈਜ਼ ਹੋ ਜਾਂਦੀ ਆ।
ਕਿਵੇਂ ਹੋ? ਮੈਨੂੰ ਚੀਜੀ ਦੇ ਦੋ। ਕਹਿੰਦੇ ਤੁਸੀਂ ਸਾਰੇ ਠੀਕ ਹੋ ਮੇਰੀ YouTube family? ਕਹਿੰਦੇ ਮੈਂ ਵੀ ਠੀਕ ਆ। ਸਾਰੇ ਲਾਈਕ ਕਰ ਦਿਆ ਕਰੋ, ਲਾਈਕ।
ਮਾਰਨਿੰਗ ਦੇ ਵਿੱਚ ਮੈਨੂੰ ਕਾਫੀ ਜ਼ਿਆਦਾ ਕੰਮ ਹੋ ਜਾਂਦੇ ਆ, ਨਹੀਂ ਫਿਰ ਜੇ ਮੈਂ ਬਲੌਗ ਬਣਾਉਣ ਲੱਗ ਜਾਂ ਸਾਰੀਆਂ ਚੀਜ਼ਾਂ ਦਾ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ ਆ, ਅਤੇ ਫਿਰ ਇਸ ਕਰਕੇ ਮੈਂ ਛੋਟਾ ਬਲੌਗ ਹੀ ਪਾਉਂਦੀ ਹਾਂ ਜਿਹੜਾ ਤੁਸੀਂ ਦੇਖ ਸਕੋ ਸਾਰੇ ਜਣੇ, ਠੀਕ ਹੈ। ਮੈਂ ਹੁਣ ਆਪਣੀ ਕੇਅਰ ਕਰਨ ਲੱਗ ਗਈ ਜਦੋਂ ਵੀਰ ਹੋ ਗਈ ਸੀ, ਮੇਰਾ ਸੀ ਸੈਕਸ਼ਨ ਹੋਇਆ ਸੀ ਉਸ ਟਾਈਮ,
ਅਤੇ ਮੇਰਾ ਨਾ ਉਦੋਂ ਖਾਣ ਪੀਣ ਦਾ ਕੁਛ ਵੀ ਮਤਲਬ ਸਹੀ ਢੰਗ ਨਹੀਂ ਸੀ, ਨਾ ਮੈਂ ਸਿਹਤ ਦਾ ਧਿਆਨ ਰੱਖਦੀ ਸੀ। ਟਾਈਮ ਟੂ ਟਾਈਮ ਜਿਹੜੇ ਆਇਰਨ ਕੈਲਸ਼ੀਅਮ ਲੈਣੇ ਸੀ, ਉਹ ਮੈਂ ਲਈ ਨਹੀਂ ਸੀ ਉਸ ਟਾਈਮ 'ਤੇ। ਜਿੱਦਾਂ ਜਿੱਦਾਂ ਤੁਹਾਡੀ ਏਜ ਵੱਧਦੀ ਜਾਂਦੀ ਹੈ, ਠੀਕ ਹੈ, ਉਸ ਤੋਂ ਬਾਅਦ ਤੁਹਾਨੂੰ ਫੀਲ ਹੁੰਦਾ ਵੀ ਆਪਾਂ ਇਹ ਚੀਜ਼ਾਂ ਕਿਉਂ ਮਿਸ ਕੀਤੀਆਂ। ਜਿਵੇਂ ਕਿ ਲੈਗਸ ਪੇਨ ਹੋਣਾ, ਹੁਣ ਮੈਨੂੰ ਬੈਕ ਪੇਨ ਹੋਣ ਲੱਗ ਜਾਂਦਾ, ਖੜ੍ਹੇ ਖੜ੍ਹੇ ਕੰਮ ਨਹੀਂ ਹੋ ਰਿਹਾ ਸੀਗਾ। ਇਹ ਸਾਰੀ ਆਪਣੇ ਅੰਦਰ ਕੋਈ ਨਾ ਕੋਈ ਘਾਟ ਰਹਿ ਜਾਂਦੀ ਹੈ। ਇਸ ਲਈ ਮੈਂ ਚਾਹੁੰਦੀ ਹਾਂ ਵੀ ਸਾਰੇ ਜਣੇ, ਠੀਕ ਹੈ, ਜਿਹੜੀਆਂ ਲੇਡੀਜ਼ ਪ੍ਰੈਗਨੈਂਟ ਨੇ, ਆਪਣਾ ਖੁਦ ਦਾ ਧਿਆਨ ਰੱਖਿਆ ਕਰੋ, ਠੀਕ ਹੈ। ਉਂਝ ਵੀ ਲੇਡੀਜ਼ ਆਪਦਾ ਧਿਆਨ ਰੱਖਿਆ ਕਰੋ, ਆਪਦੇ ਵੱਲ ਵੀ ਥੋੜ੍ਹਾ ਫੋਕਸ ਕਰਿਆ ਕਰੋ। ਇਹ ਸਾਰੀ ਆਪਣੇ ਅੰਦਰ ਕੋਈ ਨਾ ਕੋਈ ਘਾਟ ਰਹਿ ਜਾਂਦੀ ਹੈ, ਤਾਂ ਕਰਕੇ ਬੋਡੀ ਪੇਨ ਵਗੈਰਾ ਹੋਣ ਲੱਗ ਜਾਂਦੇ ਆ। ਅਤੇ ਮੇਰਾ ਹੇਅਰ ਫੋਲ ਵੀ ਹੋਣ ਲੱਗ ਗਿਆ ਸੀ ਜਦੋਂ ਮੇਰੀ ਗੁੜੀਆ ਹੋਈ ਹੈ। ਬਟ ਹੁਣ ਮੈਂ ਨਾ ਹੇਅਰ ਕੇਅਰ ਅਤੇ ਸਕਿੰਨ ਕੇਅਰ ਅਤੇ ਹੈਲਥ ਕੇਅਰ ਵੀ ਕਰਦੀ ਹਾਂ ਆਪਣੀ, ਕਿਉਂਕਿ ਦੇਖੋ ਇਹ ਵੀ ਚੀਜ਼ਾਂ ਲਾਜ਼ਮੀ ਨੇ ਆਪਣੇ। ਦੇਖੋ, ਆਪਣੀ ਬੋਡੀ ਨੇ ਹੀ ਆਪਣਾ ਸਾਥ ਦੇਣਾ ਆ। ਅਤੇ ਜਦੋਂ ਮੇਰਾ ਜਦੋਂ ਮੇਰੀ ਮੈਰਿਜ ਹੋਈ ਸੀ, ਉਸ ਟਾਈਮ 'ਤੇ ਮੇਰਾ ਵਜ਼ਨ ਸੀ ਜਿਹੜਾ, ਮੇਰਾ weight ਸੀ ਫੋਰਟੀ ਕੇ ਜੀ ਸੀਗਾ, ਬਟ ਸੀ ਸੈਕਸ਼ਨ ਤੋਂ ਬਾਅਦ ਮੇਰਾ ਸਿਕਸਟੀ ਟੂ ਕੇ ਜੀ ਹੋ ਚੁੱਕਿਆ ਅਤੇ ਮੈਨੂੰ ਕੰਮ ਕਰਨਾ ਥੋੜ੍ਹਾ ਔਖਾ ਲੱਗਦਾ ਹੁਣ। ਅਤੇ ਇਸ ਕਰਕੇ ਹੁੰਦਾ ਵੀ ਮੈਂ ਆਪਣਾ ਵਜ਼ਨ ਘਟਾਉਣਾ, ਅਤੇ ਮੈਂ ਹੁਣ ਸੋਚ ਰਹੀ ਹਾਂ ਵੀ ਆਪਾਂ ਡਾਈਟ ਪਲਾਨ ਜਿਹੜਾ ਆਪਣਾ ਕੰਟੀਨਿਊ ਕਰਾਂਗੇ ਅਤੇ ਆਪਣਾ ਜਿਹੜਾ weight ਹੈ ਉਹ ਮੇਨਟੇਨ ਕਰਾਂਗੇ। ਹਾਂਜੀ ਗਾਇਜ਼, ਹੁਣ ਆ ਗਈ ਸੀ ਮੈਂ ਕਿਚਨ ਦੇ ਵਿੱਚ। ਮੰਮੀ ਨੇ ਰੋਟੀ ਵਗੈਰਾ ਬਣਾ ਲਈ ਸੀ ਅਤੇ ਹੁਣ ਮੈਂ ਕਿਚਨ ਦੇ ਜਿਹੜੀ ਸਾਫ਼ ਸਫਾਈ ਕਰ ਦਿੰਦੀ ਹਾਂ ਨਾਲ ਦੀ ਨਾਲ, ਨਹੀਂ ਤਾਂ ਫਿਰ ਖਿਲਾਰਾ ਜਿਹਾ ਪਿਆ ਰਹਿੰਦਾ ਹੈ। ਗੈਸ ਨੂੰ ਵੀ ਪੂਰੇ ਚੰਗੇ ਤਰੀਕੇ ਨਾਲ ਮੈਂ ਸਾਫ਼ ਕਰ ਲਿਆ ਸੀਗਾ। ਫਿਰ ਉਸ ਤੋਂ ਬਾਅਦ ਜਿਹੜੀ ਗੈਸ ਦੇ ਪਿੱਛੇ ਵਾਲੀ ਵਾਲ ਸੀ, ਉੱਥੇ ਕਾਫੀ ਜ਼ਿਆਦਾ ਨਿਸ਼ਾਨ ਪਏ ਹੋਏ ਸੀਗੇ ਚੀਜ਼ਾਂ ਦੇ, ਮਤਲਬ ਜਿਹੜੀ ਚੀਜ਼ ਆਪਾਂ ਬਣਾਉਂਦੇ ਹਾਂ ਹੈ ਨਾ, ਸਬਜ਼ੀ ਵਗੈਰਾ ਦੇ ਨਿਸ਼ਾਨ ਪੈ ਜਾਂਦੇ ਆ, ਅਤੇ ਕਾਫੀ ਜ਼ਿਆਦਾ ਨਿਸ਼ਾਨ ਪਏ ਹੋਏ ਸੀ। ਮੈਂ ਪ੍ਰੋਪਰ ਪੂਰੇ ਤਰੀਕੇ ਨਾਲ ਚੰਗੇ ਤਰੀਕੇ ਨਾਲ ਕਲੀਨ ਕਰ ਲਿਆ। ਪਹਿਲਾਂ ਮੈਂ ਗਿੱਲਾ ਕੱਪੜਾ ਫੇਰ ਦਿੰਦੀ ਹਾਂ, ਫਿਰ ਉਸ ਤੋਂ ਬਾਅਦ ਮੈਂ ਸੁੱਕਾ ਕੱਪੜਾ ਨਾਲ ਦੀ ਨਾਲ ਫੇਰ ਦਿੰਦੀ ਹਾਂ, ਨਿਸ਼ਾਨ ਨਹੀਂ ਪੈਂਦੇ ਹੈਗੇ ਆਪਣੀ ਵਾਲ 'ਤੇ। ਅਤੇ ਫਿਰ ਉਸ ਤੋਂ ਬਾਅਦ ਇੱਕ ਇੱਧਰ ਘੜਾ ਵੀ ਰੱਖਿਆ ਹੋਇਆ ਜਿੱਥੋਂ ਮੈਂ ਪਾਣੀ ਮਤਲਬ ਸਾਰੀ ਫੈਮਿਲੀ ਪੀਂਦੀ ਆ। ਹੁਣ ਮੈਂ ਜਿਹੜੀ ਬੋਟਲ ਵਗੈਰਾ ਨੇ ਇਸ ਵਾਰ ਨਹੀਂ ਰੱਖੀਆਂ ਅਜੇ, ਕਿਉਂਕਿ ਅਜੇ ਵੀਰ ਮਤਲਬ ਬਿਮਾਰ ਹੋ ਰਹੀ ਸੀਗੀ, ਤਾਂ ਕਰਕੇ ਫਿਰ ਉਹਨੂੰ ਖੰਘ ਜ਼ੁਕਾਮ ਹੋ ਰਿਹਾ ਸੀ ਨਾ, ਉਹ ਠੰਡਾ ਪਾਣੀ ਮੰਗਦੀ ਸੀ। ਦਿਨ ਮੈਂ ਰੱਖ ਦਿੱਤੀ ਸੀ ਵੈਸੇ ਬੋਟਲ ਫਰਿੱਜ ਦੇ ਵਿੱਚ, ਅਤੇ ਦੇਖਿਆ ਵੀਰ ਵਾਰ-ਵਾਰ ਪਾਣੀ ਪੀ ਰਹੀ ਸੀ ਅਤੇ ਉਹਨੂੰ ਜ਼ੁਕਾਮ ਹੋ ਗਿਆ ਸੀ, ਬਿਮਾਰ ਹੋ ਗਈ ਸੀ। ਫਿਰ ਇਸ ਕਰਕੇ ਮੈਂ ਵੀ ਰੱਖਣਾ ਛੱਡ ਦਿੱਤਾ। ਚਲੋ ਮੈਂ ਸੋਚਿਆ ਵੀ ਘੜਾ ਆਪਾਂ ਲਗਾ ਲੈਂਦੇ ਹਾਂ। ਘੜਾ ਲੈ ਕੇ ਫਿਰ ਆਪਾਂ ਉਸ ਦੇ ਵਿੱਚ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ ਅਤੇ ਸਵੇਰੇ ਸ਼ਾਮ ਘੜੇ ਦਾ ਪਾਣੀ ਜਿਹੜਾ ਚੇਂਜ ਕਰ ਦਿੰਦੀ ਹਾਂ ਮੈਂ, ਨਾਲ ਦੀ ਨਾਲ ਘੜਾ ਵਾਸ਼ ਕਰ ਦਿੰਦੀ ਹਾਂ। ਅਤੇ ਮੈਂ ਇਹ ਨਹੀਂ ਵੀ ਇੱਕ ਦਿਨ ਭਰ ਦਿੱਤਾ ਤਾਂ ਘੜਾ ਉਸ ਤੋਂ ਬਾਅਦ ਆਪਾਂ ਚੇਂਜ ਨਹੀਂ ਕਰਨਾ ਪਾਣੀ, ਫਿਰ ਇਸ ਦੇ ਨਾਲ ਨਾ ਆਪਣਾ ਵੀ ਦੇਖੋ ਟੇਸਟ ਵੀ ਬਦਲ ਜਾਂਦਾ ਹੈ ਪਾਣੀ ਦਾ। ਚਲੋ ਹਾਂਜੀ, ਹੁਣ ਆਪਾਂ ਕਰਦੇ ਹਾਂ ਬ੍ਰੇਕਫਾਸਟ। ਹਾਂਜੀ ਗਾਇਜ਼, ਬ੍ਰੇਕਫਾਸਟ ਕਰਨ ਤੋਂ ਬਾਅਦ ਫਿਰ ਮੈਂ ਵੀਰ ਨੂੰ ਵੀ ਨਵਾ ਦਿੱਤਾ ਸੀ ਅਤੇ ਖੁਦ ਵੀ ਨਹਾ ਲਈ ਸੀ। ਫਿਰ ਮੈਂ ਦੋ ਘੰਟੇ ਕੀਤੀ ਰੈਸਟ ਅਤੇ ਇੰਨੇ ਨੂੰ ਹੋ ਗਿਆ ਸੀ ਦੁਪਹਿਰ ਦੀ ਚਾਹ ਵਗੈਰਾ ਦਾ ਟਾਈਮ। ਚਾਹ ਵਗੈਰਾ ਪੀ ਕੇ ਮੈਂ ਲੱਗ ਗਈ ਸੀ ਅਤੇ ਬਰਤਨ ਵਾਸ਼ ਕਰਨ, ਕਿਉਂਕਿ ਕਾਫੀ ਜ਼ਿਆਦਾ ਹੋਏ ਪਏ ਸੀਗੇ। ਚਲੋ ਮੈਂ ਹੁਣ ਬਰਤਨ ਵਾਸ਼ ਕਰ ਦਿੰਦੀ ਹਾਂ, ਫਿਰ ਉਸ ਤੋਂ ਬਾਅਦ ਵੀ ਮੈਨੂੰ ਕਾਫੀ ਜ਼ਿਆਦਾ ਸ਼ਾਮ ਦੇ ਜਿਹੜੇ ਕੰਮ ਹੋ ਜਾਣਗੇ।
ਬਰਤਨ ਵਗੈਰਾ ਵਾਸ਼ ਕਰਕੇ ਮੈਂ ਲੱਗ ਗਈ ਸੀ ਕਿਚਨ ਕਾਊਂਟਰ ਦੀ ਕਲੀਨਿੰਗ ਕਰਨ, ਕਿਉਂਕਿ ਇੱਥੇ ਕਾਫੀ ਜ਼ਿਆਦਾ ਮਿੱਟੀ ਘੱਟਾ ਪੈ ਚੁੱਕਿਆ ਸੀਗਾ। ਜਿੰਨਾ ਟਾਈਮ ਕਿਚਨ ਸਾਫ਼ ਨਹੀਂ ਹੁੰਦਾ ਨਾ, ਮਨ ਨੂੰ ਸੰਤੁਸ਼ਟੀ ਜਿਹੀ ਨਹੀਂ ਮਿਲਦੀ, ਵਾਈਬ ਵੀ ਵਧੀਆ ਨਹੀਂ ਆਉਂਦੀਆਂ ਹੈਗੀਆਂ। ਮੈਂ ਦਿਨ ਦੇ ਵਿੱਚ ਦੋ ਤੋਂ ਤਿੰਨ ਵਾਰ ਕਿਚਨ ਕਾਊਂਟਰ ਕਲੀਨ ਕਰਦੀ ਹਾਂ, ਕਿਉਂਕਿ ਜਦੋਂ ਆਪਾਂ ਕੋਈ ਖਾਣ ਚੀਜ਼ ਹੁੰਦੀ ਆ, ਜਿਵੇਂ ਕੋਈ ਖਾਣ ਪੀਣ ਵਾਲੀ ਚੀਜ਼ ਹੁੰਦੀ ਆ ਨਾ, ਉਦੋਂ ਸਰਵ ਕਰਦੇ ਹਾਂ ਜਦੋਂ ਆਪਾਂ ਚੀਜ਼, ਕਈ ਵਾਰ ਛਿੱਟੇ ਵਗੈਰਾ ਇੱਧਰ ਉੱਧਰ ਨਿਕਲ ਜਾਂਦੇ ਆ ਜਾਂ ਕੋਈ ਵੀ ਚੀਜ਼ ਡਿੱਗ ਜਾਂਦੀ ਹੈ ਕਾਊਂਟਰ 'ਤੇ, ਫਿਰ ਉਹਦੇ ਉੱਤੇ ਨਾ ਮੱਖੀਆਂ ਦਾ ਜਿਹੜਾ ਉਹ ਹੋ ਜਾਂਦਾ, ਮਤਲਬ ਮੱਖੀਆਂ ਆ ਜਾਂਦੀਆਂ ਨੇ, ਫਿਰ ਉਹ ਐਵੇਂ ਵਧੀਆ ਨਹੀਂ ਲੱਗਦਾ ਹੈਗਾ। ਅਤੇ ਆਪਾਂ ਆਪਾਂ ਨੂੰ ਚਾਹੀਦਾ ਵੀ ਆਪਾਂ ਨੂੰ ਕਿਚਨ ਕਾਊਂਟਰ ਨੂੰ ਜਿਹੜਾ ਰੈਗੂਲਰ ਕਲੀਨ ਕਰ ਲਏ ਕਰਦੇ ਰਹਿਣਾ ਚਾਹੀਦਾ। ਹਾਂਜੀ ਗਾਈਜ਼, ਇੱਥੇ ਟਾਈਮ ਹੋ ਚੁੱਕਿਆ ਤਕਰੀਬਨ ਪੰਜ ਵਜੇ ਦਾ ਅਤੇ ਅੱਜ ਮੰਮੀ ਨੇ ਸਵੇਰੇ ਮਿਰਚਾਂ ਲਈਆਂ ਸੀ ਪਾਉਣ ਵਾਸਤੇ ਅਤੇ ਹੁਣ ਉਹਨਾਂ ਮਿਰਚਾਂ ਨੂੰ ਵਾਸ਼ ਕਰਕੇ ਮੈਂ ਰੱਖ ਲਿਆ ਸੀ ਪਹਿਲਾਂ ਅਤੇ ਹੁਣ ਮੈਂ ਫ੍ਰੀ ਹੋਵਾਂ, ਚਲੋ ਵੀ ਆਪਾਂ ਮਿਰਚਾਂ ਦੇ ਵਿੱਚ ਥੋੜ੍ਹਾ ਜਿਹਾ ਚੀਰਾ ਪਾ ਦਿੰਦੇ ਹਾਂ, ਫਿਰ ਮੰਮੀ ਹੁਣੀ ਅਚਾਰ ਪਾ ਦੇਣਗੇ ਆਪੇ। ਹਾਂਜੀ ਮੇਰੀ YouTube family, ਹੁਣ ਮੈਂ ਲੱਗੀ ਸੀ ਇੱਧਰ ਮਿਰਚਾਂ ਚੀਰਨ। ਜਿਹੜੀਆਂ ਵਧੀਆ ਮਿਰਚਾਂ ਸੀ ਉਹ ਮੈਂ ਵਧੀਆ ਰੱਖ ਲਈਆਂ ਸੀਗੀਆਂ ਅਤੇ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਮੈਨੂੰ ਖਰਾਬ ਲੱਗੀਆਂ ਉਹ ਮੈਂ ਸਾਈਡ 'ਤੇ ਇੱਕ ਪਲੇਟ ਰੱਖੀ ਹੋਈ ਸੀ, ਉਹਦੇ ਵਿੱਚ ਕੱਢ ਕੇ ਰੱਖ ਰਹੀ ਸੀਗੀ। ਅਤੇ ਹਾਂਜੀ ਗਾਈਜ਼, ਇਹ ਸੀ ਮੇਰੇ ਅੱਜ ਦੇ ਦਿਨ ਦਾ ਵਲੋਗ। ਕਿਵੇਂ ਲੱਗਿਆ ਤੁਹਾਨੂੰ ਮੇਰਾ ਅੱਜ ਦਾ ਵਲੋਗ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਅਤੇ ਇਸ ਤੋਂ ਬਾਅਦ ਆਪਣੇ ਰੈਗੂਲਰ ਜਿਹੜੇ ਵੀਡੀਓ ਆਉਣਗੇ, ਤੁਸੀਂ ਵੀ ਮੈਨੂੰ ਸਪੋਰਟ ਕਰਿਆ ਕਰੋ ਤਾਂ ਕਿ ਮੈਨੂੰ ਵੀ ਹੌਸਲਾ ਮਿਲੇ ਵੀ ਮੇਰੀ YouTube family ਮੈਨੂੰ ਸਪੋਰਟ ਕਰ ਰਹੀ ਹੈ। ਹਾਂਜੀ ਗਾਈਜ਼, ਇੱਥੇ ਕਰਦੇ ਆਪਣੇ ਅੱਜ ਦੇ ਵਲੋਗ।